ਇਸ ਟਾਈਮ ਹਵਾ ਪਾਣੀ ਇੰਨਾ ਖਰਾਬ ਹੋ ਚੁੱਕੇ ਨੇ, ਆਪਣੇ ਹਰ ਇੱਕ ਦੇ ਘਰ ਦੀ ਜਿਹੜੀ ਫਰਿੱਜ ਆ ਉਹ ਗੋਲੀਆਂ ਨਾਲ ਭਰ ਚੁੱਕੀ ਆ। ਹਸਪਤਾਲਾਂ 'ਚ ਤੁਸੀਂ ਮੇਲਿਆਂ ਜਿੰਨੇ ਇਕੱਠ ਹੋਣ ਲੱਗੇ।
ਉਹਦਾ ਤਾਂ ਇਲਜ਼ਾਮ ਹੈ ਤੁਹਾਡੇ ਕਿਸਾਨਾਂ ਤੇ ਲੱਗਦਾ ਬਾਈ। ਉਹ ਕਹਿੰਦੇ ਵੀ ਤੁਸੀਂ ਪਰਾਲੀਆਂ ਸਾੜਦੇ ਹੋ, ਐ ਕਰਦੇ ਹੋ, ਹਵਾ ਤੁਸੀਂ ਦੂਸ਼ਿਤ ਕਰਤੀ, ਤੁਸੀਂ ਪਲੀਤ ਕਰਤਾ ਸਾਰਾ ਕੁਝ।
ਤੇ ਜਿਹੜਾ ਸਾਲ ਭੱਠੇ ਚੱਲਦੇ ਆ, ਕਾਰਾਂ ਦਾ ਪ੍ਰਦੂਸ਼ਣ ਆ, ਹੋਰ ਕਿੰਨਾ ਨਜਾਇਜ਼ ਹੀ ਗੰਦਮੰਦ ਹੋ ਰਿਹਾਗਾ। ਤੇ ਉਹ ਵੀਰੇ ਕਿੰਨੀਆਂ ਫੈਕਟਰੀਆਂ ਤੁਸੀਂ ਐਂ ਦੇਖੋ, ਸਾਊਥ 'ਚ ਜਿਹੜੀਆਂ ਫੈਕਟਰੀਆਂ ਆਪਣੇ ਲੁਧਿਆਣੇ ਲੱਗੀਆਂ ਨਾ, ਸਾਊਥ 'ਚ ਉਹ ਬੰਦ ਕਰ ਚੁੱਕੇ ਆ, ਤੇ ਆਪਣੇ ਕਿਉਂ?
ਇਹ ਨਹੀਂ ਹੁਣ ਪਤਾ ਆ ਦਰਗਾਹ ਕਹਿ
ਪਰ ਵਿਹਲੇ ਲੋਕ ਕਹਿ ਦਿੱਤਾ ਜਾਂਦਾ ਵੀ ਇਦਾਂ ਵਿਹਲੇ ਆ, ਆ ਜਾਂਦੇ ਸੜਕਾਂ ਤੇ ਜਦੋਂ
ਤੁਸੀਂ ਇਹਨਾਂ ਨੂੰ ਵਿਹਲੇ ਕਹਿੰਦੇ ਹੋ ਤਾਂ ਫੇਰ ਹਾਂ, ਇਹ ਵਿਹਲੇ ਹੈਗੇ ਨੇ। ਕਾਮੇ ਕਿਹੜੇ ਨੇ? ਜਿਹੜੇ 117 ਵਿਧਾਨ ਸਭਾ 'ਚ ਚੁੱਪ ਕੀਤੇ ਬੈਠੇ ਨੇ, ਉਹ ਕਾਮੇ ਨੇ। ਜਿਹੜੇ 94 ਇਸ ਆਮ ਆਦਮੀ ਪਾਰਟੀ ਦੇ ਜਿਹੜੇ 94 ਜਿਹੜੇ ਗੁੰਗੇ ਅਤੇ ਬੋਲੇ ਹੋ ਚੁੱਕੇ ਨੇ, ਉਹ ਲੋਕ ਕਾਮੇ ਨੇ। ਤਾਂ ਫਿਰ ਭਾਈ ਇਹ ਵਿਹਲੇ ਠੀਕ ਨੇ। ਇਹ ਵਿਹਲੇ ਆਪਦੇ ਹੱਕਾਂ ਦੇ ਲਈ ਸੜਕਾਂ ਤੇ ਆਉਂਦੇ ਨੇ। ਇਹ ਵਿਹਲੇ ਚਾਹੁੰਦੇ ਨੇ ਕਿ ਜਿੰਨੀ ਵੀ ਖਲਕਤ ਹੈ, ਕਿਸੇ ਦਾ ਕੋਈ ਫਰਕ ਨਹੀਂ, ਸਭ ਨੂੰ ਸਾਫ਼ ਪਾਣੀ, ਸ਼ੁੱਧ ਹਵਾ ਮਿਲੇ। ਇਸ ਲਈ ਇਹ ਵਿਹਲੇ ਲੋਕ ਇਹ ਅੱਜ ਧਰਨਿਆਂ ਤੇ ਆਏ ਨੇ। ਕਿਹੜਾ ਬੰਦਾ ਹੈ ਜਿਹਦੀ ਘਰ ਦੀ ਕਮਰੇ ਦੀ ਸੈਲਫ ਤੇ ਦਵਾਈਆਂ ਦਾ ਜਿਹੜਾ ਡੱਬਾ ਨਹੀਂ ਪਿਆ? ਹਰ ਇੱਕ ਚੀਜ਼, ਹਰ ਇੱਕ ਚੀਜ਼ ਅਸੀਂ ਇਸ ਸਮੇਂ ਜਿਹੜਾ ਆਰਟੀਫਿਸ਼ੀਅਲ ਨਕਲੀ ਖਾ ਰਹੇ ਹਾਂ, ਉਹਦਾ ਕਾਰਨ ਹੈ ਇਹ ਸਮੇਂ ਦੀਆਂ ਸਰਕਾਰਾਂ ਜਿਨ੍ਹਾਂ ਨੇ ਪੰਜਾਬ ਨੂੰ ਗਰਕਦਾ ਛੱਡਤਾ।
ਇਸ ਸਮੇਂ ਪਟਿਆਲੇ ਦੀ ਸੜਕ ਦੇ ਉੱਤੇ ਆ, ਜਿੱਥੇ ਕਿ ਇੱਕ ਵੱਡਾ ਰੋਸ ਮਾਰਚ ਤੁਸੀਂ ਦੇਖ ਰਹੇ ਹੋ ਕਿ ਪ੍ਰਦੂਸ਼ਣ ਬੋਰਡ ਦੇ ਵੱਲ ਜਾ ਰਿਹਾ। ਹਵਾ ਬਚਾਓ, ਪਾਣੀ ਬਚਾਓ, ਇਹ ਮੋਰਚੇ ਜਿਹੜੇ ਹੈਗੇ ਪਹਿਲਾਂ ਵੀ ਲੱਗੇ ਰਹੇ ਆ ਤੇ ਅੱਜ ਇਹ ਮਾਰਚ ਕੱਢਿਆ ਜਾ ਰਿਹਾ। ਸੋ ਸਾਡੇ ਨਾਲ ਜਗਦੀਪ ਰੰਧਾਵਾ ਤੇ ਸੁਖ ਜਗਰਾਉਂ, ਗੱਲਬਾਤ ਕਰਦੇ ਆ। ਬਈ ਇਹ ਮਾਰਚ ਕੱਢਣ ਦੀ ਕੀ ਲੋੜ ਆ ਤੁਹਾਨੂੰ? ਮਹਿਕਮਾ ਬਣਿਆ ਹੋਇਆ, ਮਹਿਕਮਾ ਕਹਿੰਦਾ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ, ਆਪਣਾ ਕੰਮ ਕਰ ਰਹੇ ਆ, ਤੁਸੀਂ ਮਾਰਚ ਕਾਹਦੇ ਲਈ ਕੱਢ ਰਹੇ ਹੋ?
ਬਾਈ ਜਦੋਂ ਮਹਿਕਮੇ ਹਰ ਤਰ੍ਹਾਂ ਤੋਂ ਹੱਥ ਖੜੇ ਕਰ ਜਾਣ ਤੇ ਫਿਰ ਉਦੋਂ ਆਮ ਲੋਕਾਂ ਨੂੰ ਉੱਠਣਾ ਹੀ ਪੈਂਦਾਗਾ। ਇਸ ਟਾਈਮ ਹਵਾ ਪਾਣੀ ਇੰਨਾ ਖਰਾਬ ਹੋ ਚੁੱਕੇ ਨੇ, ਆਪਣੇ ਹਰ ਇੱਕ ਦੇ ਘਰ ਦੀ ਜਿਹੜੀ ਫਰਿੱਜ ਆ ਉਹ ਗੋਲੀਆਂ ਨਾਲ ਭਰ ਚੁੱਕੀ ਆ। ਹਸਪਤਾਲਾਂ 'ਚ ਤੁਸੀਂ ਮੇਲਿਆਂ ਜਿੰਨੇ ਇਕੱਠ ਹੋਣ ਲੱਗੇ। ਤੁਸੀਂ ਐਂ ਦੇਖੋ ਵੀ ਅੱਜ ਬਿਨ ਆਪਰੇਸ਼ਨ ਤੋਂ ਕੋਈ ਬੱਚਾ ਹੋ ਰਿਹਾ ਹੋਵੇ ਜਾਂ ਕੋਈ ਕਿਸੇ ਜਿਹੜਾ ਆਮ ਨਾਰਮਲ ਬੰਦਾ ਗਾ, ਉਹ ਸਿਰਫ ਦੇਖਣ ਨੂੰ ਨਾਰਮਲ ਲੱਗਦਾ, ਉਹਦੇ ਐ ਨਹੀਂ ਪਤਾ ਅੰਦਰ ਕਿੰਨੀਆਂ ਬਿਮਾਰੀਆਂ ਗੀਆਂ। ਪਿੱਛੇ ਜੇ ਜਾਪਾਨ ਦੀ ਖਬਰ ਲੱਗੀ ਸੀਗੀ, ਉਹ ਕਹਿੰਦੇ ਵੀ ਇੰਨਾ ਗੰਦ ਮੰਦ ਨਹਿਰਾਂ, ਕੱਸੀਆਂ, ਸੂਏ ਸਮੁੰਦਰਾਂ 'ਚ ਪੈ ਚੁੱਕਿਆ ਵੀ ਜਿਹੜੀਆਂ ਸਮੁੰਦਰ ਵਾਲੀਆਂ ਮੱਛੀਆਂ ਉਹ ਖਾਣੀਆਂ ਛੱਡ ਦਿਓ। ਉਹਦਾ ਮੇਨ ਕਾਰਨ ਇਹ ਸੀ ਵੀ ਇੰਨਾ ਪਲਾਸਟਿਕ ਜਾਂ ਇੰਨਾ ਗੰਦ ਉਹ ਪਾਣੀਆਂ 'ਚ ਜਾ ਚੁੱਕਿਆ ਵੀ ਤੁਹਾਨੂੰ ਬਿਮਾਰੀਆਂ ਫੈਲਣਗੀਆਂ, ਕੈਂਸਰ ਦਾ ਘਰ ਹੋ ਗਿਆ। ਇਸ ਲਈ ਬਾਈ ਹਵਾ ਪਾਣੀ ਸਾਰਿਆਂ ਨਾਲੋਂ ਮੇਨ ਕੰਮ ਹੈ ਬਚਾਉਣਾ ਆਪਣੇ ਲਈ।
ਉਹਦਾ ਤਾਂ ਇਲਜ਼ਾਮ ਹੈ ਤੁਹਾਡੇ ਕਿਸਾਨਾਂ ਤੇ ਲੱਗਦਾ ਬਾਈ। ਉਹ ਕਹਿੰਦੇ ਵੀ ਤੁਸੀਂ ਪਰਾਲੀਆਂ ਸਾੜਦੇ ਹੋ, ਐ ਕਰਦੇ ਹੋ, ਹਵਾ ਤੁਸੀਂ ਦੂਸ਼ਿਤ ਕਰਤੀ, ਤੁਸੀਂ ਪਲੀਤ ਕਰਤਾ ਸਾਰਾ ਕੁਝ।
ਤੇ ਵੀਰੇ ਜਿਹੜੇ 24 ਘੰਟੇ ਭੱਠੇ ਫੈਕਟਰੀਆਂ ਚੱਲਦੇ ਆ, ਉਹ ਜੇ ਸਾਲ 'ਚ ਇੱਕ ਦਿਨ, ਪਹਿਲੀ ਗੱਲ ਤਾਂ ਐਤਕੀ ਤਾਂ ਅੱਗ ਹੀ ਨਹੀਂ ਲੱਗੀ, ਘੱਟੋ ਘੱਟ 90% ਨਹੀਂ ਲੱਗੀ।
90%, 90%, ਹਾਂ।
ਤੇ ਜਿਹੜਾ ਸਾਲ ਭੱਠੇ ਚੱਲਦੇ ਆ, ਕਾਰਾਂ ਦਾ ਪ੍ਰਦੂਸ਼ਣ ਆ, ਹੋਰ ਕਿੰਨਾ ਨਜਾਇਜ਼ ਹੀ ਗੰਦਮੰਦ ਹੋ ਰਿਹਾਗਾ। ਤੇ ਉਹ ਵੀਰੇ ਕਿੰਨੀਆਂ ਫੈਕਟਰੀਆਂ, ਤੁਸੀਂ ਐਂ ਦੇਖੋ ਸਾਊਥ 'ਚ ਜਿਹੜੀਆਂ ਫੈਕਟਰੀਆਂ ਆਪਣੇ ਲੁਧਿਆਣੇ ਲੱਗੀਆਂ ਨਾ, ਸਾਊਥ 'ਚ ਉਹ ਬੰਦ ਕਰ ਚੁੱਕੇ ਆ।
ਇਹ ਨਹੀਂ ਹੁਣ ਪਤਾ ਆ ਦਰਗਾਹ ਕਹਿ
ਤੇ ਆਪਣੇ ਕਿਉਂ ਜਿਹੜੀ ਉਪਜਾਊ ਖੇਤੀ ਵਾਲੀ ਧਰਤੀ ਆ, ਹਾਲਾਂਕਿ ਇਹੋ ਜਿਹਾ ਕੁਛ ਰਾਜਸਥਾਨ 'ਚ ਵਿਹਲੇ ਥਾਂ ਤੇ ਲੱਗਣਾ ਚਾਹੀਦਾ।
ਲੋਕ ਏਕਤਾ ਜ਼ਿੰਦਾਬਾਦ,
ਤੁਹਾਨੂੰ ਪਤਾ ਵੀ ਇਹ ਸੂਬਾ ਸਾਰੇ ਦੇਸ਼ ਦਾ ਢਿੱਡ ਭਰਦਾਗਾ, ਉੱਥੇ ਫੈਕਟਰੀਆਂ ਕਿਉਂ ਲੱਗ ਰਹੀਆਂ ਜਿੱਥੇ ਫੈਕਟਰੀਆਂ ਲੱਗਣੀਆਂ ਨਹੀਂ ਚਾਹੀਦੀਆਂ, ਕਿਉਂਕਿ ਇਹ ਖੇਤੀ ਪ੍ਰਧਾਨ ਸੂਬਾ ਗਾ।
ਲੋਕ ਏਕਤਾ ਜ਼ਿੰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ,
ਹਾਂਜੀ
ਸਰ, ਪ੍ਰਦੂਸ਼ਣ ਬੋਰਡ ਨੇ ਆਪਣਾ ਰੋਲ ਨਿਭਾਇਆ ਨਹੀਂ, ਇਹਨਾਂ ਦੇ ਕੋਲ ਕਿਉਂ ਤੁਸੀਂ ਜਾ ਰਹੇ ਹੋ? ਮਤਲਬ ਇਹਨਾਂ ਕੋਲ ਜਾਣ ਦਾ ਕੀ ਮਤਲਬ ਆ?
ਬਾਈ, ਜੇ ਰੋਲ ਨਿਭਾਉਂਦੇ ਹੁੰਦੇ ਫਿਰ ਤਾਂ ਲੋਕਾਂ ਨੂੰ ਇਹੋ ਜਿਹੀਆਂ ਗੱਲਾਂ ਕਰਨ ਦੀ ਲੋੜ ਹੀ ਨਹੀਂ। ਕੋਈ ਇੰਨੇ ਵਿਹਲੇ ਨਹੀਂ ਹੈਗੇ ਜਿਹੜੇ ਆ ਤੁਰੇ ਫਿਰਦੇ ਆ, ਆਪਦੇ ਇੰਨੀਆਂ ਮਹਿੰਗੀਆਂ ਇੱਕ ਹਿਸਾਬ ਦੀਆਂ ਦਿਹਾੜੀ ਹੁੰਦੀ ਆ ਇਹ ਬੰਦੇ ਦੀ, ਕੋਈ ਕੋਈ ਕੰਮ ਕਰਦਾ, ਕੋਈ ਕੋਈ ਕੰਮ ਕਰਦਾ।
ਸਾਫ ਪਾਣੀ ਸਾਫ ਹਵਾ, ਮੁਰਦਾਬਾਦ, ਜ਼ਿੰਦਾਬਾਦ।
ਆਪਦਾ ਕੰਮਕਾਰ ਛੱਡ ਕੇ ਐਂ ਸੜਕਾਂ ਤੇ ਆਉਣ ਦੀ ਕਿਸੇ ਨੂੰ ਜ਼ਰੂਰਤ ਨਹੀਂ। ਜੇ ਕੋਈ ਕੰਮ ਨਹੀਂ ਹੋ ਰਿਹਾ ਫੇਰ ਹੀ ਆ ਰਹੇ ਨਾ ਲੋਕ, ਫੇਰ ਹੀ ਤੁਰੇ ਫਿਰਦੇ ਆ।
ਪਰ ਵਿਹਲੇ ਲੋਕ ਕਹਿ ਦਿੱਤਾ ਜਾਂਦਾ ਵੀ ਇਦਾਂ ਵਿਹਲੇ ਆ, ਆ ਜਾਂਦੇ ਸੜਕਾਂ ਤੇ ਜਦੋਂ ਦੇਖੋ।
ਆ ਵਿਹਲੇ ਆਹੋ, ਇਹ ਵਿਹਲੇ ਆਪਦਾ ਕੰਮਕਾਰ ਛੱਡ ਕੇ ਵਿਹਲੇ, ਜਿਨ੍ਹਾਂ ਨੂੰ ਪੰਜਾਬ ਦੀ ਮਾੜੀ ਮੋਟੀ ਵੀ ਫਿਕਰ ਹੈ, ਜਿਨ੍ਹਾਂ ਨੂੰ ਇਹ ਫਰਕ ਪੈਂਦਾ ਵੀ ਅਸੀਂ ਸਾਫ਼ ਪਾਣੀ ਪੀਣਾ, ਜਿਹੜੀ ਹਵਾ 'ਚ ਸਾਹ ਲੈਣਾ ਉਹ ਜ਼ਹਿਰੀਲੀ ਨਾ ਹੋਵੇ, ਸਾਡੇ ਆਉਣ ਵਾਲੇ ਬੱਚੇ ਜਿਵੇਂ ਸਾਡੇ ਬਜ਼ੁਰਗ ਸਾਡੇ ਲਈ ਸਾਫ਼ ਪਾਣੀ ਸ਼ੁੱਧ ਹਵਾ ਛੱਡ ਕੇ ਗਏ ਆ ਉਵੇਂ ਰਵੇ, ਉਹ ਇਹ ਲੋਕ ਆਏ ਆ। ਜੇ ਤੁਸੀਂ ਇਹਨਾਂ ਨੂੰ ਵਿਹਲੇ ਕਹਿੰਦੇ ਹੋ ਤਾਂ ਫੇਰ ਹਾਂ ਇਹ ਵਿਹਲੇ ਹੈਗੇ ਨੇ। ਕਾਮੇ ਕਿਹੜੇ ਨੇ? ਜਿਹੜੇ 117 ਵਿਧਾਨ ਸਭਾ 'ਚ ਚੁੱਪ ਕੀਤੇ ਬੈਠੇ ਨੇ, ਉਹ ਕਾਮੇ ਨੇ। ਜਿਹੜੇ 94 ਇਸ ਆਮ ਆਦਮੀ ਪਾਰਟੀ ਦੇ ਜਿਹੜੇ 94 ਜਿਹੜੇ ਗੁੰਗੇ ਅਤੇ ਬੋਲੇ ਹੋ ਚੁੱਕੇ ਨੇ, ਉਹ ਲੋਕ ਕਾਮੇ ਨੇ। ਤਾਂ ਫਿਰ ਭਾਈ ਇਹ ਵਿਹਲੇ ਠੀਕ ਨੇ। ਇਹ ਵਿਹਲੇ ਆਪਦੇ ਹੱਕਾਂ ਦੇ ਲਈ ਸੜਕਾਂ ਤੇ ਆਉਂਦੇ ਨੇ। ਇਹ ਵਿਹਲੇ ਚਾਹੁੰਦੇ ਨੇ ਕਿ ਜਿੰਨੀ ਵੀ ਖਲਕਤ ਹੈ, ਕਿਸੇ ਦਾ ਕੋਈ ਫਰਕ ਨਹੀਂ, ਸਭ ਨੂੰ ਸਾਫ਼ ਪਾਣੀ ਸ਼ੁੱਧ ਹਵਾ ਮਿਲੇ। ਇਸ ਲਈ ਇਹ ਵਿਹਲੇ ਲੋਕ ਇਹ ਅੱਜ ਧਰਨਿਆਂ ਤੇ ਆਏ ਨੇ। ਇਹ ਆਉਣਾ ਇਹਨਾਂ ਦਾ ਸ਼ੌਕ ਨਹੀਂ, ਇਹ ਸਾਡੀ ਮਜਬੂਰੀ ਹੈ ਬਾਈ ਜੀ। ਅੰਦਰ ਤੱਕ ਗਾਲ ਦਿੱਤੇ ਗਏ ਨੇ। ਕਿਹੜਾ ਬੰਦਾ ਹੈ ਜਿਹਦੀ ਘਰ ਦੀ ਕਮਰੇ ਦੀ ਸੈਲਫ ਤੇ ਦਵਾਈਆਂ ਦਾ ਜਿਹੜਾ ਡੱਬਾ ਨਹੀਂ ਪਿਆ? ਹਰ ਇੱਕ ਚੀਜ਼ ਅਸੀਂ ਇਸ ਸਮੇਂ ਜਿਹੜਾ ਆਰਟੀਫਿਸ਼ਲ ਨਕਲੀ ਖਾ ਰਹੇ ਹਾਂ, ਉਹਦਾ ਕਾਰਨ ਹੈ ਇਹ ਸਮੇਂ ਦੀਆਂ ਸਰਕਾਰਾਂ ਜਿਨ੍ਹਾਂ ਨੇ ਪੰਜਾਬ ਨੂੰ ਗਰਕਦਾ ਛੱਡਤਾ, ਪੰਜਾਬ ਨੂੰ ਐ ਛੱਡਤਾ ਵੀ ਪੰਜਾਬ ਸਾਡੇ ਲਈ ਕੁਛ ਹੈ ਹੀ ਨਹੀਂ। ਸੋ ਇਸ ਤੋਂ ਮਾੜਾ ਕੁਛ ਨਹੀਂ ਹੋ ਸਕਦਾ। ਜੇ ਅੱਜ ਸਾਡੇ ਆਮ ਲੋਕ ਉੱਠ ਕੇ ਸੜਕਾਂ ਤੇ ਨਾ ਆਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਾਸ਼ ਉਹ ਸੰਭਵ ਹੋ ਸਕਦਾ। ਇਸ ਲਈ ਆਓ ਵੱਧ ਚੜ੍ਹ ਕੇ ਇਹਨਾਂ ਧਰਨਿਆਂ 'ਚ ਸ਼ਮੂਲੀਅਤ ਕਰੀਏ।
ਬਿਲਕੁਲ, ਸੋ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਪ੍ਰਦੂਸ਼ਣ ਬੋਰਡ ਦੇ ਖਿਲਾਫ ਤੇ ਸਰਕਾਰ ਦੇ ਖਿਲਾਫ ਜਿਹੜੀ ਹੈਗੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਹੱਥਾਂ ਦੇ ਵਿੱਚ ਬੋਰਡ ਹੈ, ਬੋਰਡਾਂ ਦੇ ਉੱਤੇ ਜੋ ਲਿਖਿਆ ਹੋਇਆ ਉਸ ਦੇ ਉੱਤੇ ਪ੍ਰਦੂਸ਼ਣ ਰੋਕਥਾਮ ਦੇ ਲਈ ਨਾਅਰੇ ਹੈ। ਇਹ ਸ਼ਬਦ ਕਹਿ ਰਹੇ ਆ ਕਿ ਪ੍ਰਦੂਸ਼ਣ ਬੰਦ ਕੀਤਾ ਜਾਵੇ, ਪ੍ਰਦੂਸ਼ਣ ਰੋਕਿਆ ਜਾਵੇ। ਹਾਂਜੀ ਬਾਈ ਜੀ, ਤੁਸੀਂ ਕਿਉਂ ਆਏ ਹੋ ਇਸ?
ਅਸੀਂ ਆਏ ਆ ਆਪਣੇ ਬੱਚਿਆਂ ਦੇ ਭਵਿੱਖ ਲਈ, ਜਿਹੜਾ ਸਾਡਾ ਆਉਣ ਵਾਲੀਆਂ ਪੀੜ੍ਹੀਆਂ, ਉਹਨਾਂ ਨੂੰ ਅਸੀਂ ਇੱਕ ਨਰੋਇਆ ਪੰਜਾਬ, ਇੱਕ ਸਿਹਤਮੰਦ ਪੰਜਾਬ ਤੇ ਤੋਹਫੇ ਦੇ ਵਿੱਚ ਸ਼ੁੱਧ ਵਾਤਾਵਰਨ ਦੇ ਸਕੀਏ। ਅੱਜ ਅਸੀਂ ਉਹਨਾਂ ਖਾਤਰ ਇੱਥੇ ਆਏ ਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜੋ ਸਤਲੁਜ ਦਰਿਆ ਦੇ ਵਿੱਚ ਬੁੱਢੇ ਨਾਲੇ ਦਾ ਜਿਹੜਾ ਡਾਈਂਗ ਇੰਡਸਟਰੀ ਦਾ ਪਾਣੀ ਪੈ ਰਿਹਾ, ਅਸੀਂ ਪਹਿਲਾਂ ਵੀ ਇਕੱਠ ਰੱਖਿਆ ਸੀ 3 ਦਸੰਬਰ 2024 ਨੂੰ।
ਉਦੋਂ ਸਰਕਾਰ ਨੇ ਸਾਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀ ਕਿ ਇੱਕ ਹਫ਼ਤੇ ਦੇ ਵਿੱਚ ਅਸੀਂ ਬੰਦ ਕਰ ਦਾਂਗੇ। ਜਦੋਂ ਵੱਡਾ ਰੋਸ ਮੁਜ਼ਾਹਰਾ ਹੋਇਆ, ਲੱਖਾ ਸਿੰਘ ਸਿਧਾਣਾ ਨੂੰ ਉਹਦੇ 'ਚ ਗ੍ਰਿਫਤਾਰ ਕਰ ਲਿਆ ਗਿਆ ਸੀ, ਗੱਡੀ ਵੀ ਭੰਨ ਦਿੱਤੀ ਗਈ ਸੀ। ਅੱਜ ਉਹਨੂੰ ਪੂਰਾ ਇੱਕ ਸਾਲ ਹੋ ਗਿਆ, ਪਰ ਸਾਡੀ ਟੀਮ ਕਾਲੇ ਪਾਣੀ ਮੋਰਚਾ ਲਗਾਤਾਰ ਸੰਘਰਸ਼ ਲੜ ਰਹੀ ਹੈ, ਕਾਨੂੰਨੀ ਪੱਧਰ ਤੇ ਵੀ ਤੇ ਗਰਾਊਂਡ ਪੱਧਰ ਤੇ ਵੀ। ਅੱਜ ਫੇਰ ਉਸੇ ਸੰਘਰਸ਼ ਨੂੰ ਅੱਗੇ ਤੋਰਦੇ ਹੋਏ ਅਸੀਂ ਪੋਲਿਊਸ਼ਨ ਕੰਟਰੋਲ ਦਫ਼ਤਰ ਪਟਿਆਲੇ ਦੇ ਵਿੱਚ ਜਿਹੜਾ ਉੱਥੇ ਇੱਕ ਵੱਡਾ ਰੋਸ ਮਾਰਚ ਕਰ ਰਹੇ ਹਾਂ, ਕਿਉਂਕਿ ਪੰਜਾਬ ਨੂੰ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਚੱਟਿਆ ਜਾ ਰਿਹਾ, ਚੁੰਡਿਆ ਜਾ ਰਿਹਾ ਅਤੇ ਸਾਡੀ ਜਵਾਨੀ ਜਿਹੜੀ ਹੈ ਉਹ ਮਰਦੀ ਜਾ ਰਹੀ ਹੈ। ਜਿਹੜਾ ਇਹ ਸਤਲੁਜ ਦਰਿਆ ਹੈ, ਉਹ ਦਰਿਆ ਜਿੱਥੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਲ ਲੈ ਕੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਅੱਜ ਆਪਾਂ ਉਹ ਤੋਂ ਹੱਥ ਧੋਣ ਤੋਂ ਵੀ ਡਰਦੇ ਹਾਂ। ਅਤੇ ਬਿਮਾਰੀਆਂ, ਪੀਲੀਆ, ਕੈਂਸਰ ਤੇ ਚਮੜੀ ਦੇ ਰੋਗ, ਜੇ ਤੁਸੀਂ ਅਬੋਹਰ, ਫਾਜ਼ਿਲਕਾ, ਧਰੰਗ ਵਾਲਾ ਇਹਨਾਂ ਪਿੰਡਾਂ 'ਚ ਜਾਓ ਤੇ ਛੋਟੇ ਛੋਟੇ ਬੱਚਿਆਂ, 6-6 ਮਹੀਨਿਆਂ ਦੇ ਬੱਚੇ ਜਿਹੜੇ ਬਿਮਾਰੀਆਂ ਦੇ ਨਾਲ ਮਰ ਰਹੇ ਆ। ਸਰਕਾਰ ਰਲੀ ਮਿਲੀ ਗੇਮ ਜਿਹੜੀ ਆਪਣੇ ਕਾਰਪੋਰੇਟ ਘਰਾਣਿਆਂ ਨਾਲ ਰਲ ਕੇ, ਇੰਡਸਟਰੀਲਿਸਟ ਨਾਲ ਰਲ ਕੇ ਆਪਣੇ ਪੰਜਾਬ ਨੂੰ ਮਾਰਨ ਵਾਸਤੇ, ਪੰਜਾਬ ਨੂੰ ਉਜਾੜਨ ਵਾਸਤੇ ਲਗਾਤਾਰ ਆਪਦੇ ਪ੍ਰਯਾਸ ਕਰ ਰਹੀ ਹੈ।
ਬਿਲਕੁਲ, ਸੋ ਇਹ ਰੋਸ ਮਾਰਚ ਜਿਹੜਾ ਹੈਗਾ ਕੱਢਿਆ ਜਾ ਰਿਹਾ, ਸੋ ਇਹਨਾਂ ਦੇ ਵਿਚਾਰ ਹੈ। ਇੱਕ ਪਾਸੇ ਸਰਕਾਰ ਹੈ, ਸਰਕਾਰ ਹਮੇਸ਼ਾ ਇਸ ਗੱਲ ਦੀ ਜੋ ਹਾਮੀ ਭਰਦੀ, ਹਮਾਇਤੀ ਆ ਕਿ ਅਸੀਂ ਤਾਂ ਕੰਮ ਕਰ ਰਹੇ ਹਾਂ ਇਸ ਗੱਲ ਦੇ ਉੱਤੇ ਕਿ ਸਾਡੀ ਪਵਨ, ਸਾਡਾ ਪਾਣੀ ਪਲੀਤ ਨਾ ਹੋਵੇ, ਪਰ ਦੂਜੇ ਪਾਸੇ ਲੋਕ ਆ ਜਿਹੜੇ ਕਹਿੰਦੇ ਕਿ ਇਸ ਦੇ ਉੱਤੇ ਕੋਈ ਕੰਮ ਨਹੀਂ ਕੀਤਾ ਜਾ ਰਿਹਾ, ਸਾਡੀ ਆਉਣ ਵਾਲੀਆਂ ਨਸਲਾਂ ਖਤਰੇ ਦੇ ਵਿੱਚ ਆ, ਉਹਨਾਂ ਦਾ ਭਵਿੱਖ ਖਤਰੇ ਦੇ ਵਿੱਚ ਹੈ। ਸੋ ਇਹ ਮਾਰਚ ਦੇ ਵਿੱਚੋਂ ਕਈਆਂ ਗੱਲਾਂ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀਆਂ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.